ਆਪਣੇ ਪੇਜ ਪੇਂਡੂ ਭੁੱਲਰ ਤੇ ਜਿਵੇਂ ਆਪਾਂ ਪਹਿਲਾਂ ਮੱਝ, ਗਾਂ ਜਾਂ ਹੋਰ ਪਸ਼ੂਆਂ ਦੀ ਪ੍ਰਮੋਸ਼ਨ ਕਰਦੇ ਰਹਿੰਦੇ ਹਾਂ ਸੇਲ ਲਈ, ਉਸੇ ਤਰੀਕੇ ਦੀ ਇੱਕ ਵਧੀਆ ਨਸਲ ਦੀ ਕੱਟੀ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਪਰ ਇਹ ਸੇਲ ਲਈ ਨਹੀਂ ਹੈ, ਸਿਰਫ ਪ੍ਰਦਰਸ਼ਨ ਹੈ।
ਇਹਦੀ ਉਮਰ ਜੀ ਸਾਲ ਤੋਂ ਇਹ 9 ਦਿਨ ਘੱਟ ਹੈ ਜੀ।
ਸਾਲ ਤੋਂ 9 ਦਿਨ ਘੱਟ?
ਹਾਂਜੀ।
ਪਰ ਦੇਖਣ ਦੇ ਵਿੱਚ ਤਾਂ ਇਹ ਵੱਡੀ ਲੱਗਦੀ ਹੈ ਜੀ।
ਇਹ ਜੀ ਸਾਰਾ ਦੁੱਧ ਚੁੰਘਦੀ ਰਹੀ ਹੈ, ਘੱਟੋ ਘੱਟ 2-4 ਕਿੱਲੋ ਚੋਂਦੇ ਰਹੇ ਆ ਬਸ।
ਅੱਛਾ ਜੀ।
ਹਾਂਜੀ।
ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। Talwandi sabo, ਸਿੱਖਾਂ ਦਾ ਪੰਜਵਾਂ ਤਖਤ, ਘੋੜੇ ਘੋੜੀਆਂ ਦਾ ਮੇਲਾ ਚੱਲ ਰਿਹਾ ਹਰ ਵਾਰ ਦੀ ਤਰ੍ਹਾਂ, ਤੇ ਇੱਕ ਵਧੀਆ ਨਸਲ ਦੀ ਕੱਟੀ ਇੱਥੇ ਖਿੱਚ ਦਾ ਕੇਂਦਰ ਬਣੀ ਹੋਈ ਹੈ ਤੇ ਆਪਾਂ ਉਹਦੀ ਡਿਟੇਲ ਹਾਸਲ ਕਰਾਂਗੇ, ਉਹਦੀ ਸਾਂਭ ਸੰਭਾਲ ਤੇ ਕਿਹਨੇ ਉਹ ਪਾਲੀ ਹੋਈ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਕੇ ਤੇ ਇਹ ਜਿਹੜੀ ਖਿੱਚ ਦਾ ਕੇਂਦਰ ਬਣੀ ਹੋਈ ਕੱਟੀ ਹੈ, ਇਹਦੀ ਡਿਟੇਲ ਵੀ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਮੇਰਾ ਜੀ ਜੱਸੀ ਸਰਪੰਚ ਨਾਂ ਜੀ।
ਹਾਂਜੀ।
ਪਿਆਰ ਨਾਲ ਹੀ ਸਰਪੰਚ ਕਹਿੰਦੇ ਮੁੰਡੇ।
ਪਿੰਡ ਜੀ?
ਪਿੰਡ ਬਹਿਮਣ ਕੌਰ ਸਿੰਘ ਹੈ ਜੀ ਆਪਣਾ।
ਅੱਛਾ ਜੀ।
Talwandi sabo ਜੀ ਤਹਿਸੀਲ ਆ ਜੀ ਤੇ ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਜਿਹੜੀ ਇਹ ਕੱਟੀ ਹੈ ਜੀ ਆਪਣੇ ਕੋਲੇ ਬਹੁਤ ਵਧੀਆ ਖੂਬਸੂਰਤ ਆ।
ਹਾਂਜੀ।
ਇਹਦੀ ਜਾਣਕਾਰੀ ਦਿਓ ਜੀ ਡਿਟੇਲ ਦੇ ਵਿੱਚ।
ਇਹ ਜੀ PC 574 ਦੀ ਕੱਟੀ ਹੈ ਜੀ।
ਹਾਂਜੀ।
ਤੇ ਜੀ ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 20 ਕਿਲੋ ਤੋਂ 200 ਗ੍ਰਾਮ ਘੱਟ।
ਅੱਛਾ ਜੀ।
ਹਾਂਜੀ, ਆਪਣੇ ਕੋਲ ਹੀ ਹੈ ਜੀ, ਆਪਣੇ ਕੋਲੇ 20 ਪਸ਼ੂ ਆ ਘੱਟੋ ਘੱਟ।
ਅੱਛਾ ਜੀ।
ਇਹਦੀ ਮਾਂ ਵੀ ਆਪਣੇ ਘਰੇ ਆ ਤੇ ਇਹਦੀ ਨਾਨੀ ਵੀ ਘਰੇ ਆਪਣੇ ਜੀ।
ਹਾਂਜੀ।
ਘਰ ਦੀ ਬਰੀਡ ਆ ਜੀ ਤੇ ਇਹਦੀ ਮਾਂ ਦਾ ਰਿਕਾਰਡ 20 ਕਿਲੋ ਤੋਂ 200 ਗ੍ਰਾਮ ਘੱਟ ਹੈ ਜੀ।
ਤੇ ਇਹਦੀ ਮੰਨ ਲਓ ਜੀ ਉਮਰ ਕਿੰਨੀ ਹੋ ਗਈ ਇਸ ਟਾਈਮ?
ਜੀ?
ਬਾਈ ਜੀ, ਤੁਰ ਫਿਰ ਕੇ ਮੇਲਾ ਵੇਖੋ ਜੀ, ਉੱਤੇ ਦਾ ਰਸ਼ ਨਾ ਕਰੋ।
ਇਹਦੀ ਉਮਰ ਜੀ ਸਾਲ ਤੋਂ ਇਹ 9 ਦਿਨ ਘੱਟ ਹੈ ਜੀ।
ਸਾਲ ਤੋਂ 9 ਦਿਨ ਘੱਟ?
ਹਾਂਜੀ।
ਪਰ ਦੇਖਣ ਦੇ ਵਿੱਚ ਤਾਂ ਇਹ ਵੱਡੀ ਲੱਗਦੀ ਹੈ ਜੀ।
ਇਹ ਜੀ ਸਾਰਾ ਦੁੱਧ ਚੁੰਘਦੀ ਰਹੀ ਹੈ, ਘੱਟੋ ਘੱਟ 2-4 ਕਿੱਲੋ ਚੋਂਦੇ ਰਹੇ ਆ ਬਸ।
ਅੱਛਾ ਜੀ।
ਹਾਂਜੀ।
ਤੇ ਹੋਰ ਕੋਈ ਸਪੈਸ਼ਲ ਖੁਰਾਕ, ਕੋਈ ਡਾਈਟ ਜਾਂ ਅੱਜ ਕੱਲ੍ਹ ਫੀਡ ਵਗੈਰਾ ਚੱਲਦੀ ਹੁੰਦੀ ਹੈ?
ਪਾਲੀ ਤਾਂ ਜੀ ਨਾਲ ਨਾਲ ਫੀਡ ਵੀ ਦਿੰਦੇ ਰਹੇ ਆ।
ਅੱਛਾ ਜੀ।
ਫੀਡ ਵੀ ਦਿੰਦੇ ਰਹੇ ਆ, ਦੁੱਧ ਵੀ ਦਿੰਦੇ ਰਹੇ ਆ ਜੀ।
ਅੱਛਾ ਜੀ।
ਹਾਂਜੀ, ਖੁੱਲੇ ਜਮਾ ਖੁੱਲੇ ਖਰਚੇ ਨਾਲ ਸ਼ੌਂਕ ਨਾਲ ਜਮਾ ਛੱਡ ਕੇ ਆ ਤਾਂ ਅੱਜ ਪਹਿਲੀ ਵਾਰ ਪਾਇਆ ਜੀ ਸਾਰਾ ਕੁਝ।
ਅੱਛਾ ਜੀ।
ਖੁੱਲੀ ਜਮਾ ਖੁੱਲੀ ਰਹਿੰਦੀ ਸੀ ਜਦੋਂ ਜੀ ਕਰਦਾ ਸੀ, ਜਿਵੇਂ ਘੋੜੀ ਦਾ ਬਛੇਰਾ ਚੁੰਘਦਾ ਰਹਿੰਦਾ ਹਰ ਵਕਤ ਘੋੜੀ ਨੂੰ, ਉਵੇਂ ਹੀ ਚੁੰਘਦੀ ਰਹੀ ਹੈ ਜੀ।
ਤੇ ਇਹ ਤੁਹਾਡੇ ਕੋਲੇ ਇਹੀ ਹੈ ਜਾਂ ਇਹਦੇ ਨਾਲ ਦੀਆਂ ਨਸਲ ਦੀਆਂ ਹੋਰ ਕੱਟੀਆਂ ਵੀ ਹੈਗੀਆਂ?
ਚਾਰ ਕੱਟੀਆਂ ਹੋਰ ਆ ਜੀ ਹਾਂਜੀ, ਉਹ ਇੱਕ ਹੋਰ ਮੇਲਾ ਆਊ ਜੀ, ਉੱਥੇ ਪਾਵਾਂਗੇ ਜੀ।
ਇਹਦੇ ਨਾਲ ਦੀਆਂ? ਅੱਛਾ ਜੀ।
ਹਾਂ, 21-22 ਤਰੀਕ ਦਾ ਗੰਗੀਆਣੇ ਮੇਲਾ ਜੀ।
ਅੱਛਾ ਜੀ।
ਉਹ ਉੱਥੇ ਪਾਵਾਂਗੇ ਜੀ।
ਤੇ ਜੇ ਕੋਈ ਮੰਨ ਲਓ ਕਈ ਵਾਰ ਕਿਸੇ ਬੰਦਾ, ਕੋਈ ਸ਼ੌਂਕੀ ਬੰਦਾ ਹੁੰਦਾ, ਕੋਈ ਖਰੀਦਣਾ ਚਾਹੁੰਦਾ ਹੁੰਦਾ ਹੈਗਾ, ਤਾਂ ਕੱਟੀਆਂ ਕੋਈ ਤੁਸੀਂ ਸੇਲ ਵੀ ਕਰ ਦੋਗੇ?
ਨਹੀਂ ਨਹੀਂ, ਸੀਮਨ ਲਵਾ ਸਕਦੇ ਆ। ਡਾਕਟਰ ਸਾਹਿਬ ਨੇ ਜੀ, ਡਾਕਟਰ ਸਾਹਿਬ ਨਾਲ ਕਰੋ ਗੱਲ।
ਅੱਛਾ ਜੀ।
ਕਿਹੜਾ ਜੀ?
ਆਪਣੇ ਨਾਲ ਡਾਕਟਰ ਸਾਹਿਬ ਨੇ ਜੀ, ਜਿਨ੍ਹਾਂ ਨੇ ਇਹ ਮੰਨ ਲਓ ਵੀ ਸੀਮਨ ਲਗਾਇਆ ਸੀ ਪਹਿਲਾਂ ਮੱਝ ਦੇ, ਜਿਹਦੀ ਇਹ ਕੱਟੀ ਆ। ਆਪਾਂ ਇਹਦੀ ਹੋਰ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਡਾਕਟਰ ਸਾਹਿਬ, ਆਪਣਾ ਨਾਮ ਦੱਸ ਕੇ ਤੇ ਇਹਦੀ ਜਾਣਕਾਰੀ ਵੀ ਦਿਓ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੇਰਾ ਨਾਮ ਡਾਕਟਰ ਗੋਰਾ ਸਿੰਘ, ਪਿੰਡ ਬਹਿਮਣ ਜੱਸਾ ਸਿੰਘ।
ਹਾਂਜੀ।
ਇਹ ਸੀਮਨ ਜੀ ਇਹ ਆਪਣੀ ਕੀਤੀ ਸੀ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਸੀਗਾ ਆਪਣੇ 20 ਕਿਲੋ ਤੋਂ 200 ਗ੍ਰਾਮ ਘੱਟ ਸੀਗਾ ਜੀ।
ਹਾਂਜੀ।
ਠੀਕ ਹੈ। ਇਹ PC 574 ਦੀ ਹੈ, ਹਿਸਾਰ ਯੂਨੀਵਰਸਿਟੀ ਦੀ।
ਅੱਛਾ ਜੀ।
ਜਿਹੜਾ PC 574 ਹੈ।
ਹਾਂਜੀ ਹਾਂਜੀ।
ਆਪਣੇ 2009 ਚ ਉਹਦਾ ਜਨਮ ਹੋਇਆ ਸੀਗਾ।
ਅੱਛਾ ਜੀ।
ਉਹਦੀ ਮਾਂ ਦਾ ਰਿਕਾਰਡ PC 574 ਦੀ ਦਾ 26 ਕਿਲੋ ਪੀਕ ਤੇ ਚੱਲਿਆ ਹੋਇਆਗਾ ਜੀ।
ਅੱਛਾ ਜੀ।
26 ਕਿਲੋ ਪੀਕ ਤੇ ਚੱਲਿਆ ਹੋਇਆਗਾ, PC 574 ਦੀ ਮਾਂ ਦਾ ਰਿਕਾਰਡ। ਕਿਸੇ ਵੀਰ ਨੇ ਕੋਈ ਚੰਗੇ ਮੋਹਰਾ ਨਸਲ ਦੇ ਸੀਮਨ ਲਵਾਉਣੇ ਹੋਣ, ਆਪਣੇ ਨਾਲ ਬਾਈ ਕੰਟੈਕਟ ਕਰ ਸਕਦਾਗਾ।
ਅੱਛਾ ਜੀ।
ਠੀਕ ਹੈ, ਕੋਈ ਚੰਗੀ ਬਲੱਡ ਲਾਈਨ ਤੇ ਕੋਈ ਕੰਮ ਕਰਨਾ ਚਾਹੁੰਦਾ ਹੋਵੇ ਬਾਈ, ਆਪਾਂ ਕੋਈ ਚੱਕਰ ਨਹੀਂ, ਜਾਇਜ਼ ਰੇਟ 'ਚ ਬਾਈ ਆਪਾਂ ਵਧੀਆ ਸੀਮਨ ਲਵਾਉਣੇ। ਇਹ ਹੈਗਾ ਜੋਬਨ ਡੈਅਰੀ ਫਾਰਮ ਬਾਈ।
ਅੱਛਾ ਜੀ।
ਵਧੀਆ ਬਾਈ ਕੋਲੇ ਮੰਨ ਕੇ ਚੱਲ 18 20 ਆਪਦੀਆਂ ਮੱਝਾਂ ਆਈਆਂ, ਚੰਗਾ ਬਾਈ ਕੰਮ ਕਰਦਾਗਾ ਦੁੱਧ ਦਾ, ਵਧੀਆ ਸ਼ੌਂਕੀ ਬੰਦਾਗਾ, ਕੱਲੇ ਪਸ਼ੂਆਂ ਦਾ ਕੰਮ ਆ ਬਾਈ ਕੋਲੇ, ਸੋਹਣਾ ਕੰਮ ਕਰਦਾਗਾ।
ਲਓ ਵੀ ਦਰਸ਼ਕੋ, ਜੇਕਰ ਆਪਾਂ ਮੰਨ ਲਓ ਕੰਮ ਤਾਂ ਕਰਦੇ ਆ ਘਰੇ ਤੇ ਵਧੀਆ ਨਸਲ ਤੇ ਕੰਮ ਕਰਾਂਗੇ ਤਾਂ ਆਪਾਂ ਨੂੰ ਚਾਰ ਪੈਸੇ ਵੱਧ ਵੱਟੇ ਜਾਂਦੇ। ਜੇ ਕੋਈ ਆਮ ਮੱਝ ਕੋਈ ਲੱਖ ਦੀ ਜਾਂ 1 ਲੱਖ 15 20 ਹਜ਼ਾਰ ਦੀ ਵਿਕੂ, ਤਾਂ ਜ਼ਿਆਦਾ ਵਧੀਆ ਨਸਲ ਵਾਲੀ ਕੋਈ 1.75 ਲੱਖ ਦੀ ਜਾਂ ਉਦੋਂ ਵੱਧ ਵੀ ਵਿਕ ਜਾਂਦੀਆਂ ਨੇ। ਤੇ ਜੇ ਮਹਾਰਾਸ਼ਟਰ ਵਗੈਰਾ ਦੂਰ ਭੇਜਣੀਆਂ ਤਾਂ ਹੋਰ ਵੀ ਫਾਇਦਾ ਹੈਗਾ। ਤਾਂ ਇਹ ਚੰਗੀ ਨਸਲ ਤੇ ਕੰਮ ਕਰੇ ਦਾ ਇਹ ਫਾਇਦਾ।
ਹਾਂਜੀ ਬਾਈ ਜੀ, ਇੱਕ ਗੱਲ ਹੋਰ ਹੈ, ਜੇ ਕਿਸੇ ਬੰਦੇ ਨੇ ਆਪਣੇ ਬਹਿਮਣ ਜੱਸਾ ਸਿੰਘ ਮੇਰਾ ਪਿੰਡ ਹੈ, ਤਲਵੰਡੀ ਏਰੀਏ 'ਚ ਮੰਨ ਕੇ ਚਲੋ ਕੋਈ 50-60 ਕਿਲੋਮੀਟਰ ਦੇ ਏਰੀਏ 'ਚ ਕਿਸੇ ਬੰਦੇ ਨੇ ਚੰਗਾ ਸੀਮਨ ਲਵਾਉਣਾ ਹੋਵੇ ਜੀ, ਤਾਂ ਮੇਰਾ ਕੰਟੈਕਟ ਨੋਟ ਕਰੋ, 83605 26247। ਆਪਣੇ ਸੀਮਨ ਲੱਗੇ ਦੇ ਰਿਜ਼ਲਟ ਵੀ ਸੋਹਣੇ ਮਿਲਣਗੇ ਬਾਈ।
ਹਾਂਜੀ।
ਠੀਕ ਹੈ, 83605 26247। ਜੇ ਕਿਸੇ ਬੰਦੇ ਨੇ ਕੋਈ ਵਧੀਆ ਸੀਮਨ ਲਵਾਉਣਾ ਹੋਵੇ ਬਾਈ, ਚੰਗੀ ਬਲੱਡ ਲਾਈਨ ਤੇ ਕੰਮ ਕਰਨਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾਗਾ। ਮੇਰੇ ਕੋਲੇ ਤਕਰੀਬਨ ਸੀਮਨ ਤਕਰੀਬਨ ਸਾਰੇ ਹੀ।
ਨੰਬਰ ਬੋਲੋ। 85590 ਜੀ, 85590 91399 ਜੀ, 89 ਜੀ।